ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਤੇ ਅੱਜ ਚਾਰ ਮਈ ਦੋ ਹਜ਼ਾਰ ਪੱਚੀ ਤੇ ਬਾਈ ਆਇਆ ਆਪਣੇ ਕੋਲ ਸਾਈਕਲ ਲੈਣ। ਕਰਦੇ ਆ ਗੱਲਬਾਤ, ਕਿੱਥੋਂ ਆਇਆ, ਕਿਹੜਾ ਪਿੰਡ ਆ ਇਹਨਾਂ ਦਾ ਤੇ ਜ਼ਿਲ੍ਹਾ ਦੱਸ ਦੇਣਗੇ ਤੇ ਆਪਾਂ ਨੂੰ ਸਾਈਕਲ ਬਾਰੇ ਦਿੰਦੇ ਆ ਜਾਣਕਾਰੀ। ਹਾਂਜੀ ਵੀਰੇ।
ਹਾਂਜੀ, ਸਾਡਾ ਪਿੰਡ ਜਿੱਤਵਾਲਾ ਜੀ।
ਠੀਕ ਹੈ ਵੀਰੇ।
ਅਸੀਂ ਮਾਨਕੀ ਜੀ ਤੁਹਾਡਾ ਪੇਜ ਦੇਖਿਆ ਸੀ।
ਠੀਕ ਹੈ ਵੀਰੇ।
ਤੁਹਾਡੀ ਵੀਡੀਓ ਪਾਈ ਹੋਈ ਸੀਗੀ, ਸਾਨੂੰ ਵਧੀਆ ਲੱਗੀਆਂ ਜੀ ਸਾਈਕਲਾਂ।
ਠੀਕ ਹੈ ਵੀਰੇ।
ਇੱਥੇ ਲੈਣ ਆਏ ਜੀ ਫਿਰ ਅਸੀਂ।
ਠੀਕ ਹੈ ਵੀਰੇ।
ਬਹੁਤ ਵਧੀਆ ਸਾਡੇ ਬਜਟ 'ਚ ਮਿਲ ਗਈਆਂ ਜੀ।
ਠੀਕ ਹੈ ਜੀ।
ਵੱਧ ਤੋਂ ਵੱਧ ਵਿਜ਼ਿਟ ਕਰੋ ਜੀ ਇੱਥੇ।
ਠੀਕ ਹੈ ਵੀਰੇ। ਤੇ ਬਾਕੀ ਜਿਵੇਂ ਵੀਰੇ ਚਲਾ ਕੇ ਦੇਖੀ, ਵਧੀਆ ਲੱਗੀ ਨਾ?
ਹਾਂਜੀ, ਵਧੀਆ ਜੀ।
ਠੀਕ ਆ। ਤੇ ਇੱਕ ਬ੍ਰਾਂਡ ਦੇ ਵਿੱਚ ਸਾਈਕਲ ਦਿੱਤੀ ਆ ਤੁਹਾਨੂੰ, ਜਿਵੇਂ Suncross ਬ੍ਰਾਂਡ ਦਾ ਸਾਈਕਲ ਹੈ ਇਹ ਤੇ ਵਿਦਆਊਟ ਗੇਅਰ ਆ। ਤੇ ਬਾਈ ਉਹਨਾਂ ਨੂੰ ਆਪਾਂ ਇਹਨਾਂ ਦੇ ਬਜਟ ਦੇ ਵਿੱਚ, ਜੋ ਇਹਨਾਂ ਦਾ ਆਪਦਾ ਬਜਟ ਸੀ, ਉਹ ਹਿਸਾਬ ਨਾਲ ਹੀ ਦੇਤੀ ਬਾਈ, ਕੋਈ ਚੱਕਰ ਨਹੀਂ। ਤੇ ਬਾਈ ਉਹਨੀ ਖੁਸ਼ ਆ ਤੇ ਆਪਾਂ ਖੁਸ਼ੀ ਹਰੇਕ ਬੰਦੇ ਨੂੰ ਤੋਰਨਾ, ਕਿਉਂਕਿ ਨਾਰਾਜ਼ ਆਪਾਂ ਕਿਸੇ ਨੂੰ ਨਹੀਂ ਕਰਨਾ। ਤੇ ਬਾਈ ਉਹਨਾਂ ਦੀ ਆਪਾਂ ਚਲੋ ਡਿਮਾਂਡ ਪੂਰੀ ਕਰੀ। ਤੇ ਬਾਈ ਤੁਹਾਡਾ ਪਿੰਡ ਕਿਹੜਾ ਦੱਸਿਆ ਸੀ?
ਜਿੱਤਵਾਲ ਕਲਾਂ ਜੀ।
ਜਿੱਤਵਾਲ ਕਲਾਂ, ਕਿਹੜਾ ਜ਼ਿਲ੍ਹਾ ਪੈ ਜਾਂਦਾ?
ਜ਼ਿਲ੍ਹਾ ਮਾਲੇਰਕੋਟਲਾ ਜੀ।
ਜ਼ਿਲ੍ਹਾ ਮਾਲੇਰਕੋਟਲਾ ਪੈ ਜਾਂਦਾ ਨਾ। ਠੀਕ ਆ ਬਾਈ। ਤੇ ਹੁਣ ਜਿਵੇਂ ਡੇਲੀ ਚਲਾਇਆ ਕਰੋਗੇ ਹੁਣ ਤੁਸੀਂ ਰੂਟੀਨ 'ਚ? ਪਿੰਡ ਪਿੰਡ 'ਚ ਹੀ ਚਲਾਉਣ ਲਈ ਲਈ ਆ?
ਨਾ ਨਹੀਂ।
ਅੱਛਾ।
ਸੈਰ ਕਰਨ ਲਈ।
ਅੱਛਾ, ਸੈਰ ਕਰਨ ਲਈ ਲਈ ਆ। ਚਲੋ ਵਧੀਆ ਬਾਈ। ਤੇ ਠੀਕ ਆ ਬਾਈ, ਤੁਹਾਡਾ ਜਿੱਤਾ ਲਾਉਣ ਤੋਂ ਧੰਨਵਾਦ ਤੇ ਅੱਗੇ ਜਰੂਰ ਸ਼ੇਅਰ ਕਰਿਓ ਵੀਡੀਓ ਹਨਾ। ਤੇ ਤੁਹਾਨੂੰ ਭੇਜਾਂਗੇ ਤੇ ਬਾਕੀ ਹੋਰ ਅੱਗੇ ਦੱਸਿਓ ਹਨਾ ਵੀ ਉੱਥੋਂ ਸਾਈਕਲ ਮਿਲਦੇ ਆ, ਜਿਹੜਾ ਮਰਜ਼ੀ ਸਾਈਕਲ ਲੈ ਸਕਦੇ ਆਪਾਂ ਤੋਂ।
ਠੀਕ ਹੈ।
ਬਹੁਤ ਵਧੀਆ ਰੇਟ 'ਚ ਮਿਲਦੇ ਨੇ ਜੀ।
ਠੀਕ ਹੈ। ਠੀਕ ਆ ਬਾਈ, ਧੰਨਵਾਦ ਤੁਹਾਡਾ ਵੀਰੇ।